ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਇੱਕ ਸਾਈਡ ਤੇ ਸੁਖਾਨੰਦ ਜੀ, ਦੂਜੇ ਪਾਸੇ ਠੱਠੀ ਭਾਈ, ਦੱਲੂ ਵਾਲਾ, ਇਹ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਤਾਂ ਗੱਬਣ ਵੈੜ ਆ, ਇੱਕ ਹੀਫਰ ਆ ਤੇ ਇੱਕ ਸੂਆ ਸਵਾਇਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਅਮਰਜੀਤ ਸਿੰਘ।
ਪਿੰਡ ਜੀ?
ਨਾਮ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਤਹਿਸੀਲ ਮੋਬਾਈਲ ਨੰਬਰ ਦੱਸ ਦਿਓ ਜੀ।
99157 52278।
ਠੀਕ ਹੈ ਜੀ। ਇੱਕ ਨੰਬਰ ਵੈੜ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਵੈੜ ਦਾ ਜੀ?
ਦੂਜਾ ਸੂਆ ਜੀ।
ਸੂਆ ਦੂਜਾ ਜੀ।
ਹਾਂਜੀ।
ਕਿੰਨਾ ਸਮਾਂ ਲੈਂਦੀ ਹੈ ਜੀ ਹਜੇ?
ਇਹ ਹਾਲੇ ਲੈ ਜੂ 5 ਦਿਨ, 5-6 ਦਿਨ ਲੈ ਜੂ ਹਾਂਜੀ।
ਡੇਟ ਮੁਤਾਬਕ। ਦੰਦੋਂ ਚੈੱਕ ਕੀਤੀ ਹੈ ਬਾਈ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਦੰਦ ਆ ਜੀ ਇਹ?
ਛਿੱਗੀ ਆ ਜੀ।
ਮੂੰਹ ਤੋਂ 6 ਦੰਦ ਆ ਜੀ।
ਹਾਂਜੀ, ਠੰਡੀ ਸੀਲ।
ਠੀਕ ਆ।
ਹਾਂਜੀ।
ਕੀ ਦੁੱਧ ਕਪੈਸਿਟੀ ਰਹੀ ਹੈ ਬਾਈ ਇਹਦੀ?
ਇਹ 28 ਕਿਲੋ ਦਿੱਤਾ ਪਹਿਲੇ ਸੂਏ।
ਪਹਿਲੇ ਸੂਏ ਕਰਮ ਵਾਲੀ ਦਾ ਦਿੱਤਾ ਹੋਇਆ ਜੀ।
ਹਾਂਜੀ।
ਠੀਕ ਆ ਵੀਰੇ, ਇੱਕ ਯਾਰ ਜਾਊ 30 ਪਲੱਸ ਜੀ?
ਹਾਂ, 30 ਪਲੱਸ ਜਾਊਗੀ।
ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ?
ਹਾਂਜੀ ਹਾਂ, ਫੁੱਲ ਗਾਰੰਟੀ।
ਠੀਕ ਆ।
ਹਾਂਜੀ।
ਥਣ ਤੁਸੀਂ ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਤੇ ਬਾਕੀ ਹਵਾਨੇ ਤੇ 20 ਇੰਚ ਚੈੱਕ ਕਰ ਲਓ। ਨਾਲ ਦੀ ਨਾਲ ਵੀਰੇ ਤੋਰ ਕੇ ਦਿਖਾ ਦਿਓ। ਜੇ ਆਪਾਂ ਬਰੀਡ ਕੁਆਲਿਟੀ ਦੀ ਗੱਲ ਕਰੀਏ ਤਾਂ ਵੀਰੇ ਟੌਪ ਬਰੀਡ ਆ, ਪ੍ਰਿੰਟ ਬਹੁਤ ਸੋਹਣਾ ਆਇਆ। ਸਮਾਂ ਬਾਈ ਦੱਸਦਾ ਕਿ ਲਗਭਗ ਹਜੇ 4 ਤੋਂ 5 ਦਿਨ ਖੁੱਲੇ ਲੈ ਜੂਗੀ ਤੇ ਢਾਂਚਾ ਤੇ ਤੁਸੀਂ ਤਿਆਰੀ ਦੇਖ ਸਕਦੇ ਹੋ ਹਵਾਨੇ ਦੀ ਦੋਨੇ ਸਾਈਡ ਤੋਂ ਵੀਰੇ। ਜਿੰਨੀ ਹਵਾਨੇ ਦੀ ਧੱਕ ਅੱਗੇ ਨੂੰ ਆ, ਉਸ ਤੋਂ ਜ਼ਿਆਦਾ ਬੈਕ ਨੂੰ ਆ ਵੀਰੇ, ਜਾਨੀ ਕਰਮ ਵਾਲੀ ਦੇ। ਲੈ ਚੱਲਿਓ ਜੀ, ਥੋੜੀ ਜਿਹੀ ਲੰਮੀ ਤੋਰ ਦਿਓ।
ਹਾਂ।
ਅਗਾੜੀ 'ਚ ਵੀ ਦੁੱਧ ਚੰਗਾ ਹੋਊ ਤੇ ਪਛਾੜੀ 'ਚ ਵੀ ਵੀਰੇ ਇਹਦੇ ਚੰਗਾ ਹੋਊਗਾ। ਹਜੇ ਜਿਹੜੀ ਢਿੱਲ ਪਈ ਆ ਗਿੱਠ ਵਾਂਗੂ ਹਵਾਨੇ 'ਚ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਲੈਣੀ ਆ। ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਆਉਂਦੀ ਆ। ਇਸ ਸਾਈਡ ਤੇ ਮੋੜ ਕੇ ਖਿਲਾਰ, ਇੱਥੇ ਖਿਲਾਰ ਲਿਓ ਜੀ, ਰੋਕ ਲਓ ਜੀ।
ਕੋਈ ਨਹੀਂ।
ਬਾਕੀ ਚੈੱਕ ਕਰੋ, ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੁੰਦਾ, ਥਣ ਪੂਰਾ ਗੈਪ ਤੇ ਆ, ਬਰੀਡ ਕੁਆਲਿਟੀ ਵਾਲਾ ਥਣ ਆ, ਸਿੱਧੇ ਥਣ ਬਿਲਕੁਲ, ਜਿਹੜੇ ਜ਼ਿਆਦਾਤਰ ਆਪਾਂ ਕਰੈਕਟਰ ਕਹਿ ਸਕਦੇ ਆ HF ਦੇ ਬਰੀਡ ਦੇ ਕਰੈਕਟਰ ਕਰਮ ਵਾਲੀ ਚ ਸਾਰੇ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਜਿਹਾ ਕੰਨ ਆ। ਲੈ ਚੱਲੀ ਵੀਰੇ। ਜਿਹੜੇ ਬਰੀਡਰ ਬੰਦੇ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਆ ਜੀ। ਜਿਹੜੇ ਕਰੈਕਟਰ ਬਹੁਤ ਜ਼ਿਆਦਾ ਚਮਕ ਦਮਕ ਵਾਲੀ ਆ, ਸੰਭੀ ਭਲੀ ਆ। 28 ਲੀਟਰ ਦੁੱਧ ਬਾਈ ਦੱਸਦਾ ਕਿ ਇਹਦਾ ਪਹਿਲੇ ਸੂਏ ਦਾ ਦਿੱਤਾ ਹੋਇਆ ਜੀ। ਤਿਆਰੀ ਇਸ ਚੀਜ਼ ਦੀ ਗਵਾਹੀ ਭਰਦੀ ਆ ਬਈ ਦਿੱਤਾ ਹੋਊਗਾ। ਐਗਤੀ ਯਾਰ 30 ਪਲੱਸ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਮਿਲਕ ਵੇਨ ਤੁਸੀਂ ਦੋਨੇ ਪਾਸੋਂ ਚੈੱਕ ਕਰ ਸਕਦੇ ਹੋ। ਫੁੱਲ ਸਟਰੋਂਗ ਹੁੰਦੀ ਆ ਵੀਰੇ, ਰੱਸੇ ਵਰਗੀ। ਠੰਡੀ ਸੀਲ ਇੰਨੀ ਆ, ਚਾਹੇ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ ਬਾਈ?
ਹਾਂਜੀ। ਨਾ ਨਾ ਬਾਈ, ਜਮਾਂ ਹੀ ਨਹੀਂ ਭੋਰਾ ਵੀ।
ਲਓ ਜੀ, ਜਿੱਦਾਂ ਕੋਈ ਮਰਜ਼ੀ ਬੈਠਾ ਰਵੇ।
ਨਾ। ਬੈਠਾ ਰਵੇ ਕੋਈ ਉਹਦੇ ਹੁੰਦਾ।
ਤੇ ਇਹਦੀ ਜਾਇਜ਼ ਜੀ ਕੀਮਤ ਬਾਈ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
1,25,000 ਰੁਪਈਆ ਜੀ ਡਿਮਾਂਡ।
ਲੈਣਾ ਹੀ ਆ।
ਹਾਂਜੀ।
ਮਾੜਾ ਮੋਟਾ ਹੋ ਜੂ ਮਾਨਤਾਨ?
ਹਾਂ, ਮਾਨਤਾਨ ਮੌਕੇ ਤੇ ਹੋ ਜੂਗਾ ਜੀ।
ਠੀਕ ਹੈ ਜੀ, ਜਾਣੀ ਲਗਭਗ ਇਹ ਫਿਕਸ ਜੀ ਅਮਾਉਂਟ ਹੀ ਰਹਿਣ ਵਾਲੀ ਆ, ਥੋੜਾ ਘਣਾ ਮਾਨਤਾਨ ਵਿੱਚੋਂ ਜ਼ਰੂਰ ਹੋ ਜੂਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ।
2 ਨੰਬਰ ਆ ਗਈ ਵੀਰੇ ਹੀਫਰ, ਦੰਦੋਂ ਬੱਚਾ ਕਿਵੇਂ ਆ ਜੀ ਇਹ?
ਹਾਂਜੀ। ਖੀਰੀ ਆ ਜੀ, ਇਸੇ ਦੀ ਬੱਚੀ।
ਗਰੰਟਡ ਇਸੇ ਦਾ ਬੱਚਾ ਜੀ ਪਹਿਲੇ ਸੂਏ ਦਾ।
ਹਾਂਜੀ ਹਾਂਜੀ, ਪਹਿਲੇ ਸੂਏ ਦਾ। ਹਾਂਜੀ।
ਇਹ ਕੋਈ ਗੱਲ ਨਹੀਂ, ਇਹ ਖੜਾ ਹੀ ਰਹਿਣ ਦਿਓ ਜੀ, ਮੂਹਰੇ ਖੜ ਜਾਓ ਕੱਲੀ, ਆਪਾਂ ਝੋਲੀ ਚੈੱਕ ਕਰਾ ਦਈਏ।
ਹਾਂ, ਹੋਰ ਕੋਈ ਨਹੀਂ। ਹਾਂ
ਝੋਲੀ ਚੈੱਕ ਕਰੋ ਕਰਮ ਵਾਲੀ ਦੀ, ਐਨ ਟੌਪ ਕਲਾਸ ਝੋਲੀ, ਕੱਲਾ ਕੱਲਾ ਥਣ, ਬਰੀਡ ਕੁਆਲਿਟੀ ਜਿੱਦਾਂ ਦੀ ਮਾਂ ਵੀਰੇ ਉਦਾਂ ਦੀ ਆਪ ਆ।
ਹਾਂ। ਹੂੰ।
ਇਸੇ ਵੈੜ ਦਾ ਇਹ ਇਕੱਠੇ ਨਾਲ ਖਰੀਦੇ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂਜੀ।
ਤੇ ਹੀਫਰ ਦੀ ਕੀ ਡਿਮਾਂਡ ਆ ਜੀ?
ਇਹ ਆਈ 26,000 ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂ, ਹੋ ਜੂ ਮਾਨਤਾਨ।
ਠੀਕ ਆ।
ਹਾਂਜੀ।
ਤੇ ਨਗ ਨੰਬਰ ਆ ਗਿਆ ਬਾਈ ਆਪਣਾ 3, ਇਹਦਾ ਸੂਆ ਕਿੰਨਵਾਂ ਜੀ?
ਤਿੰਨ ਜੀ। ਹਾਂ, ਦੂਜਾ ਸੂਆ ਜੀ।
ਇਹ ਕ੍ਰਾਸ ਬਰੀਡ ਆ ਗਈ ਹੈ ਨਾ ਬਾਈ?
ਹਾਂਜੀ, ਕ੍ਰਾਸ ਬਰੀਡ, ਠੰਡੀ ਸੀਲ ਆ ਜਿੰਨੀ ਮਰਜੀ, ਤੇ ਇਸ ਵੇਲੇ 15 ਲੀਟਰ ਤੋਂ ਬੌਲੀ ਤਿਆਰ ਆ। ਅੱਜ 6ਵਾਂ ਦਿਨ ਸੂਈ ਨੂੰ, ਬੱਚਾ ਮਗਰ।
ਬੱਚਾ ਮੇਲ ਕਾਫ ਆ, ਜੇਰ ਕੰਪਲੀਟ ਆ ਜੀ?
ਹਾਂਜੀ ਹਾਂਜੀ, ਹਾਂ ਹਾਂ।
ਤੋਰ ਕੇ ਦਿਖਾ ਦੀ ਵੀਰੇ ਵੀ। 15 ਕਿਲੋ ਤੋਂ ਪਲੱਸ ਬੌਲੀ ਮੰਨ ਲਓ, ਦੁੱਧ ਮੰਨ ਲਓ ਜੀ। ਅੱਜ 6ਵਾਂ ਦਿਨ ਹੋ ਗਿਆ ਸੂਈ ਨੂੰ, ਜਿਹੜਾ ਨੈਟ ਤਿਆਰ ਆ।
ਹਾਂਜੀ।
ਇਸ ਚੀਜ਼ ਦਾ ਪਲੱਸ ਪੁਆਇੰਟ ਇਹ ਵੀ ਹੋ ਜਾਂਦਾ ਬਈ ਦੁੱਧ ਇਹਨੇ ਦੇਣਾ ਐਨ ਮੱਝਾਂ ਵਰਗਾ, ਚੰਗੀ ਫੈਟ ਵਾਲਾ।
ਹਾਂ, ਚਿੱਟਾ ਦੁੱਧ ਜਮਾ ਬਰਫ।
ਚਿੱਟਾ ਦੁੱਧ।
ਹਾਂ।
ਲਗਭਗ ਇਹਦੀ ਫੈਟ ਵੀ ਹੈ ਨਾ ਬਈ 6 ਪਲੱਸ ਹੀ ਆਊਗੀ ਜਦੋਂ ਕਰਮ ਵਾਲੀ ਦੁੱਧ ਤੇ ਆ ਗਈ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਮਿਲਕ ਵੇਨ ਪੂਰੀ ਸਟਰੋਂਗ ਆ।
ਹਾਂਜੀ।
ਮੋੜ ਲਿਆ ਵੀਰੇ।
ਹਾਂਜੀ।
ਬਾਕੀ ਚੰਗੀ ਆ ਹਨਾ, ਨਿੱਗਰ ਨਰੋਈ ਆ, ਸਮੀ ਭਲੀ ਆ।
ਹਾਂ,
ਕ੍ਰਾਸ ਬਰੀਡ ਦਾ ਤੁਸੀਂ ਸ਼ੌਂਕ ਆ ਜਾਂ ਕਿਸੇ ਨੇ ਸਿੰਗਲ ਨਗ ਰੱਖਣਾ ਹੁੰਦਾ ਤਾਂ ਵੀਰੇ ਮੱਝਾਂ ਵਰਗਾ ਦੁੱਧ ਹੀ ਤੁਹਾਨੂੰ ਮਿਲ ਜਾਣਾ।
ਬਸ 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 ਬਸ। ਹਾਂ,
ਮੇਨ ਗੱਲ ਆ ਸੀਲ ਸਲੱਗ ਫੁੱਲ ਆ, ਬੇਫਿਕਰ ਹੋ ਕੇ ਆ ਜਾਓ ਤੇ 15 ਕਿਲੋ ਦੀ ਤੁਸੀਂ ਆਪਦੀ ਐਨ ਚਵਾਈ ਕਰਕੇ ਲੈ ਜਾਓ।
ਇੱਧਰ ਹੈ। ਹਾਂਜੀ, ਦੋ ਦਿਨ ਚੋ ਕੇ ਲੈ ਜੇ ਭਾਵੇਂ, ਆਪਾਂ ਨੂੰ ਕੋਈ ਨਹੀਂਗਾ।
ਠੀਕ ਆ, ਬੱਚਾ ਮਗਰ ਮੇਲ ਆ ਗਿਆ ਹਨਾ ਬਾਈ?
ਹਾਂ। ਹਾਂਜੀ। ਹਾਂ,
ਠੀਕ ਆ ਜੀ, ਲਓ ਉਦਾਂ ਲੱਤ ਛਾੜ ਵਾਲੀ ਹੈ ਨਹੀਂ ਹਨਾ?
ਠੰਡੀ ਸੀਲ ਆ, ਕੋਈ ਉਹ ਨਹੀਂ, ਲੱਤ ਬਾਂਹ ਨਹੀਂ ਹੈ ਨਹੀਂ ਹੈ ਹਾਂ, ਲੈ ਐਵੇਂ ਕੋਈ ਗੱਲ ਨਹੀਂ।
ਲਓ ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਲਓ ਜੀ, ਠੀਕ ਆ।
ਹਾਂ,
ਤੇ ਇਹਦੀ ਕੀਮਤ ਬਾਈ
ਇਹਦੀ ਆਪਾਂ ਕੀਮਤ 70,000 ਰੁਪਏ।
ਹੋ ਜੂ ਮਾਨਤਾਨ ਜੀ?
ਹਾਂ, ਹੋ ਜੂਗਾ ਜੀ।
ਠੀਕ ਆ ਜੀ।
ਹਾਂਜੀ।
ਇਹਦੀ ਕੀਮਤ ਬਾਈ ਕਹਿੰਦਾ ਬੰਦ ਜੀ 70,000 ਰੁਪਿਆ, ਵਿੱਚੋਂ ਥੋੜਾ ਘਣਾ ਆਪਾਂ ਮਾਨਤਾਨ ਕਰ ਦਾਂਗੇ ਜੀ।
ਬਸ।
ਬਾਕੀ ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਜ਼ਿਆਦਾ ਹੋ ਜੂ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।